ਸਵਾਗਤ ਹੈ AULAKH VLOG ਤੇ। ਤੇ ਕਿਸੇ ਵੀਰ ਭਾਈ ਨੇ ਐਡ ਲਵਾਉਣੀ ਹੋਵੇ, ਨੰਬਰ ਚੱਲੀ ਜਾਂਦਾ ਆਪਣਾ ਲਾਲ ਅੱਖਰਾਂ 'ਚ, ਤੇ ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ, ਵੀਡੀਓ ਬਣਾ ਕੇ ਭੇਜ ਦਿਆ ਕਰੋ। ਤੇ ਚੈਨਲ ਫੁੱਲ ਸਬਸਕ੍ਰਾਈਬ ਕਰ ਦਿਆ ਕਰੋ ਆਪਣਾ, ਤੇ ਵੀਡੀਓ ਲਾਈਕ ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਤਿੰਨ ਚੀਜ਼ਾਂ ਅੱਡੋ ਅੱਡ ਏਰੀਆ 'ਚੋਂ। ਤੇ ਆ ਇੱਕੀ ਫੁੱਟਾ ਟਰਾਲਾ ਜ਼ਿਲ੍ਹਾ ਜਲੰਧਰ ਦੇ ਵਿੱਚ ਖੜਾ, ਡੀਟੀ ਰੋਡ ਦੇ ਉੱਤੇ ਘਰ ਆ ਇਹਨਾਂ ਦਾ, ਤੇ ਪੂਰਾ ਵਧੀਆ ਹੁਸ਼ਿਆਰਪੁਰ ਨੂੰ ਜਾਈਦਾ ਕੋਕਾ ਪੀ ਟਰਾਲਾ। ਤੇ ਇੱਕੀ ਸੱਤ ਟਰਾਲਾ ਤੇ ਬਾਈ ਚੌਵੀ ਦੇ ਬੈਰਿੰਗਾਂ ਤੇ ਡਾਲੇ ਨੂੰ ਕਲੱਚ ਲੱਗੇ ਆ, ਤੇ ਰੱਸੇ ਗੱਠੇ ਕਰਨ ਵਾਲੀ ਵੀ ਰੀਲ ਲਾਈ ਆ, ਤੇ ਮੂਹਰਲੇ ਪਾਸੇ ਤਿੰਨ ਰੱਸੇ ਕਸਣ ਵਾਲੇ ਲਾਏ ਆ, ਤਰਪਾਲ ਪਾਉਣ ਵਾਲਾ ਪੈਪ ਲਾਇਆ। ਆਪਾਂ ਸਾਰੀ ਜਾਣਕਾਰੀ ਵੀਡੀਓ ਬਣਾਉਣੇ ਹੁੰਦੇ ਆ, ਸਾਰੀ ਜਾਣਕਾਰੀ ਦਿੰਦੇ ਹੁੰਦੇ ਆ। ਤੇ ਕਿਸੇ ਵੀ ਵੀਰ ਭਾਈ ਨੇ ਕਿਸੇ ਨੇ ਕਿਸੇ ਸੰਦ ਖਰੀਦਣਾ ਹੋਵੇ ਤੇ ਆਪਣੇ ਚੈਨਲ ਤੇ ਵੀਡੀਓ ਵੇਖ ਲਿਆ ਕਰੋ, ਤੇ ਅੱਡੋ ਅੱਡ ਏਰੀਆ ਚੋਂ ਕਿਹੜੇ ਏਰੀਏ ਦੀ ਵੀਡੀਓ ਵੇਖ ਲਿਆ ਕਰੋ, ਕਿਹੜੇ ਏਰੀਏ ਚੋਂ ਤੁਸੀਂ ਵੀਡੀਓ ਸੰਦ ਲੈਣਾ ਹੋਵੇ। ਤੇ ਆਹ ਇੱਕੀ ਫੁੱਟਾ ਟਰਾਲਾ ਇੱਕੀ ਸੱਤ ਦਾ, ਤੇ ਦਸ ਇੰਚੀ ਇਹਦੀ ਥੱਲੇ ਵਾਲੀ ਚਾਸੀ ਆ, ਤੇ ਰੇਲ ਦਾ ਹਿੱਸਾ, ਬਾਈ ਚੌਵੀ ਤੇ ਬੈਰਿੰਗਾਂ, ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਤੇ ਡਾਲੇ ਨੂੰ ਕਲੱਚ ਲੱਗੇ ਵੇ ਆ, ਤੇ ਛਪੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ, ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ, ਸਾਰੇ ਵੀਰ ਭਾਈ ਵੇਖ ਲਓ। ਤੇ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਫੁੱਲ ਮਾਣ ਤਾਣ ਕਰਨਗੇ। ਅੱਗੇ ਆ ਗਿਆ ਸੋਲਾਂ ਫੁੱਟਾ ਟਰਾਲਾ, ਇਹ ਵੀ ਜਲੰਧਰ ਏਰੀਏ ਦਾ ਟਰਾਲਾ, ਇਹ ਹੋਰ ਬੰਦੇ ਦਾ ਟਰਾਲਾ ਹੈ, ਜਲੰਧਰ ਦਾ ਹੀ ਇਹ ਵੀ। ਤੇ ਸੋਲਾਂ ਫੁੱਟਾ ਟਰਾਲਾ, ਦਸ ਇੰਚੀ ਗਾਡਰਾਂ 'ਚ ਇਹ, ਤੇ ਦਸ ਇੰਚੀ ਥੱਲੇ ਵਾਲੀ ਚਾਸੀ ਆ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗਾਂ, ਤਿੰਨ ਫੁੱਟ ਬੈੱਡ 'ਚ ਆ, ਦੋ ਫੁੱਟ ਵਾੜ 'ਚ ਆ, ਛਪੰਜਾ ਇੰਚ ਮੱਛੀ ਹੁੱਕ 'ਚ ਆ, ਕਿਤੇ ਕੁੱਲਾ ਪਾਉਣੀ ਚਾਰ ਇੰਚੀ ਆ। ਇਹਦੇ ਰੱਸੇ ਕਸਣ ਵਾਲਾ ਲਾਇਆ ਤੇ ਗੱਠੇ ਕਰਨ ਵਾਲਾ ਵੀ ਲੱਗਿਆ ਵਾ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਿਆ, ਕਿਸੇ ਵੀ ਵੀਰ ਭਾਈ ਨੇ ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਤੇ ਡਾਲੇ ਨੂੰ ਕਲੱਚ ਵੀ ਲੱਗੇ ਤੇ ਸੰਗਲ ਵੀ ਲੱਗੇ ਆ, ਤੇ ਡਾਲੇ ਨੂੰ ਪੱਤੀਆਂ ਵੀ ਲੱਗੀਆਂ, ਤੇ ਰੱਸੇ ਇਹ ਮਗਰਲੇ ਪਾਸੇ ਰੀਲ ਲਾਈ ਹੈ ਗੱਠੇ ਕਰਨ ਵਾਲੀ, ਤੇ ਮੂਹਰਲੇ ਪਾਸੇ ਕਸਣ ਵਾਲੀ ਲਾਈ ਆ। ਤੇ ਛੱਪਨ ਪੂਰਾ ਭਾਰਾ ਟਰਾਲਾ ਸੋਲਾਂ ਸੱਤ। ਤੇ ਜਲੰਧਰ ਏਰੀਏ ਦੇ ਵਿੱਚ ਦੋਵੇਂ ਟਰਾਲੇ ਖੜ੍ਹੇ ਆ, ਤੇ ਅੱਡੋ ਅੱਡ ਨੰਬਰ ਹੋਣਗੇ ਇਹਨਾਂ ਦੇ। ਕਿਸੇ ਵੀ ਵੀਰ ਭਾਈ ਨੇ ਲੈਣੇ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਪਝੱਤਰ ਹਜ਼ਾਰ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ। ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਵੀਡੀਓ ਸਾਰੀ ਵੇਖੋ ਸਟੈਪ। ਆ ਉਨਾਹਠ ਛੱਤੀ ਟਰੈਕਟਰ ਆ ਕਰਤਾਰ ਵਾਲਿਆਂ ਦਾ, ਦੋ ਹਜ਼ਾਰ ਚੌਵੀ ਮਾਡਲ ਆ ਤੇ ਤਿੰਨ ਸੌ ਘੰਟਾ ਟਰੈਕਟਰ ਚੱਲਿਆ ਵਾ। ਮੂਹਰਲੇ ਟਾਇਰ ਜਹਾਜੀ ਪਾਏ ਵੇ ਆ ਤੇ ਮਗਰਲੇ ਟਾਇਰ ਹੈਗੇ ਅਠਾਨਵੇਂ ਪੈਸੇ ਐਮ ਆਰ ਕੰਪਨੀ ਦੇ, ਤੇ ਅਠਾਨਵੇਂ ਪੈਸੇ ਟਾਇਰ ਟਾਇਰ ਪਏ ਇਹਦੇ। ਤਿੰਨ ਸੌ ਘੰਟਾ ਟਰੈਕਟਰ ਚੱਲਿਆ ਵਾ ਤੇ ਪੂਰਾ ਵਾਹੀ 'ਤੇ ਚੱਲਿਆ, ਕੋਈ ਤੂੜੀ ਵਾਲੀ ਮਸ਼ੀਨ 'ਤੇ ਚੱਲਿਆ, ਕੋਈ ਕਾਸੀ 'ਤੇ ਨਹੀਂ ਚੱਲਿਆ, ਤੇ ਸਿਰਫ ਤਿੰਨ ਦਸ ਕਿੱਲੇ ਵਾਹਣ 'ਤੇ ਵਾਹੇ ਆ।
ਤੇ ਰੰਗ ਪੇਂਟ ਦਾ ਸਾਰਾ ਨਹੀਂ ਰਾਜਾ ਤੇ ਪਹਿਲੀ ਪਾਰਟੀ ਆ, ਤੇ ਕਿਸੇ ਵੀ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀ ਟਰੈਕਟਰ ਆ ਤੇ ਰੰਗ ਪੇਂਟ ਦਾ ਸਾਰਾ ਨਹੀਂ ਰਾਜਾ, power steering, double clutch, disc ਬ੍ਰੇਕਾਂ ਤੇ ਉੱਚੇ ਪੈਰਦਾਨ। ਤੇ ਰੇਟ ਹੈਗਾ ਇਹਦਾ, ਏਰੀਆ ਅੰਮ੍ਰਿਤਸਰ, ਤੇ ਟਾਪ ਲਿੰਕ ਨਾਲ ਆ, ਛਤਰੀ ਫਾਈਬਰ ਦੀ ਲੱਗੀ ਆ ਤੇ ਹੋਰ ਵੀ ਸਾਰਾ ਸਮਾਨ ਮਿਲੂਗਾ ਨਾਲ ਤੇ ਡਾਬਰ ਨਾਲ ਆ। ਤੇ ਰੇਟ ਹੈਗਾ ਇਹਦਾ ਸੱਤ ਲੱਖ ਤੇ ਪੰਜ ਹਜ਼ਾਰ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊ, ਫੁੱਲ ਮਾਣ ਤਾਣ। ਤੇ ਵੀਡੀਓ ਲਾਇਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਚੈਨਲ ਸ਼ੇਅਰ ਕਰ ਦਿਆ ਕਰੋ। ਕੋਕਾ।